ਇੱਕੋ ਰਿੰਕੂ ਦਾ ਤਾਂ ਇਹ ਹਾਲਤ ਹੈ ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ ਫੇਰ ਕਰ ਲਿਆ ਦਰਦੀ ਅੱਜਕੱਲ ਬੇਬੇ ਮੀਮ ਜਦੇ ਨਾਲ ਕੱਲ ਨੂੰ ਪਤਾ ਨਹੀਂ ਕੀ ਕਰਦੇ ਰਿੰਕੂ ਦਾ ਕੀ ਪਤਾ ਤਿੰਨ ਜਗ੍ਹਾ ਟੱਪ ਕੇ ਆਇਆ ਵਾ ਕੱਲ ਨੂੰ ਨੇ ਕੀ ਕਰਦਾ ਦੇਖੋ ਕੁਝ ਦਿਨ ਤਾਂ ਲੱਗਦੇ ਹੀ ਹੈ ਕਾਂਗਰਸ ਪਾਰਟੀ ਨੇ ਟਿਕਟਾਂ ਵੰਡਣੀਆਂ ਤਾਂ ਫੜਚੋਲ ਕਰਨ ਦੇ ਵਿੱਚ ਕੌਣ ਮੰਗਦਾ ਹੈ ਕਿ ਕਾਫੀ ਲੋਕ ਚਾਹੁੰਦੇ ਆ ਕਿ ਮੈਨੂੰ ਮਿਲੇ ਮੈਨੂੰ ਮਿਲੇ आखिर पार्टी ने जब नतीजे पहुंचना कुछ टाइम लग जाता कोई नहीं दो चार गलत हो और दूसरी बात की जाए आप लगातार जालंधर में जो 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 मीटिंग वगैरह कर रहे हो लेकिन चौधरी चौधरी परिवार है खासकर विक्रम वो आपके खिलाफ अभी भी बयानबाजी कर रहे हैं हालांकि आपने स्टेटमेंट दी थी कि जब ये विधायक जीते थे तो आपके पास मिलने थे हालांकि आपसे मिले नहीं थे जब आपने इलेक्शन में इतनी मदद फिर ऐसा क्या कर रहे हैं आपके खिलाफ जो लगातार स्टेटमेंट दे रहे हैं और एक स्टेटमेंट उन्होंने ये भी दी है ਕਿ ਆਪ ਡੇਰੋ ਮੇ ਜਾ ਰਹੇ ਧਾਰਮਿਕ ਜਗਾ ਨਾ ਪਛਾਤ ਆਪ ਤੁਰੀ ਜਾ ਰਹੇ ਰਾਸ਼ਿਤ ਕਰਨੇ ਜਾ ਰਹੇ ਚਲੋ ਖੈਰ ਮੈਂ ਮਰਿਆਦਾ ਦੇ ਵਿੱਚ ਰਹਿਣ ਵਾਲਾ ਬੰਦਾ ਹੈ ਤਾਂ ਮੈਂ ਕਦੇ ਲਕਸ਼ਮਣ ਰੇਖਾ ਪਾਰ ਨਹੀਂ ਕਰਦਾ ਇਸ ਕਰਕੇ ਜੋ ਮੇਰੀ ਪਾਰਟੀ ਦਾ ਬੰਦਾ ਕੋਈ ਕੁਝ ਬੋਲਦਾ ਮੈਂ ਉਹਦਾ ਜਵਾਬ ਦੇਣਾ ਨਹੀਂ ਹੈ ਜਦੋਂ ਤੱਕ ਬੰਦਾ ਪਾਰਟੀ ਦੇ ਵਿੱਚ ਲੇਕਿਨ ਉਨਕੀ ਤਰਫ ਸੇ ਆਪ ਹੀ ਵਿਰੋਧ ਜੋ ਹੈ ਲਗਾਤਾਰ ਦੇਖਣ ਨੂੰ ਮਿਲ ਰਹਾ ਹੈ ਤਾਂ ਕਾਰਨ ਕੀ ਹੈ ਇਸ ਦਾ ਮੇਰਾ ਵਿਰੋਧ ਕਰਨਾ ਜੇ ਕੋਈ ਕਰਦਾ ਹੈ ਤਾਂ ਉਹਦਾ ਕਿਰਦਾਰ ਹੈ मैं नहीं बोल रहा हूँ मन मेरा किरदार है लेकिन ये आपने ही उनकी इतनी मदद की उसके बाद वो आपका विरोध कर रहे हैं हालांकि अभी टिकट अनाउंस नहीं हुई है क्योंकि चर्चा तो यही है कि आप तो पानी आएगा फिर टिकट जिनो हो आपको नाम चलना है क्यूँकी सी एम साहब ने भी सोलह तारीख को ऐलान किया है कि लुधियाना और जलंधर में वो अपने जो उम्मीदवार का ऐलान करेंगे ऐसे में लग रहा है कि आपके खिलाफ कोई बड़ा चेहरा लेकर आ सकती है नहीं मेरा तो जो टिकटर होया ਉਹ ਨਾ ਉਹ ਜਿਹਨੂੰ ਲਿਆਣਾ ਲਿਆਉਣ ਐਕਚੁਅਲੀ ਕੀ ਹੈ ਕਿ ਉਹ ਜਦ ਉਹਨਾਂ ਤੋਂ ਕੋਈ ਜਾਂਦਾ ਤਾਂ ਉਹਨੂੰ ਗਰਦਾਰ ਦੱਸਦੇ ਜਦ ਉਹਨਾਂ ਦੇ ਵਿੱਚ ਕੋਈ ਆਉਂਦਾ ਤਾਂ ਉਹਨੂੰ ਇਨਕਲਾਬੀ ਦੱਸਦੇ ਹੁਣ ਦੇਖਦੇ ਹਾਂ ਕਿਹੜੇ ਨਵੇਂ ਇਨਕਲਾਬੀ ਲੱਭ ਕੇ ਲਿਆਉਂਦੇ ਆ ਜਿਹੜੇ ਨੇ ਬਾਅਦ ਚ ਗਰਦਾਰ ਬਣਨਾ ਹੋਵੇ ਰਿੰਕੂ ਵੀ ਲਗਾਤਾਰ ਇਹ ਬਿਆਨਬਾਜ਼ੀ ਕਰ ਰਹੇ ਕਿ ਆਪ ਆਪਣੀ ਇਮਾਨਦਾਰੀ ਦਾ ਸਟੈਂਡ ਬਤਾਈਏ ਕਿਉਂਕਿ ਆਪਕੇ ਜੋ ਰਿਸ਼ਤੇਦਾਰ تھے ਉਹ ਤਾਂ ਈਡੀ ਦੀ ਗ੍ਰਿਫਤ ਦੇ ਰਹੇ ਜੇਲ੍ਹ ਕੱਟ ਕੇ ਆਏ ਪਰ ਆਪੇ ਵੀ ਸ਼ਿਕੰਜਾ ਦਾ ਸੌਂਗ ਹੋਇਆ ਰਿੰਕੂ ਦਾ ਤਾਂ ਇਹ ਹਾਲਤ ਹੈ ਮੈਂ ਇਹਨਾਂ ਨੂੰ ਹੁਣੇ ਸੁਣਾ ਰਿਹਾ ਸੀ ਕਿ ਪਹਿਲਾਂ ਬੇਬੇ ਨੇ ਜੱਟ ਕਰ ਲਿਆ ਫੇਰ ਕਰ ਲਿਆ ਦਰਜੀ ਅੱਜ ਕੱਲ ਬੇਬੇ ਮੀਮ ਜਾਦੇ ਨਾਲ ਕੱਲ ਨੂੰ ਪਤਾ ਨਹੀਂ ਕੀ ਕਰਦੀ ਰਿੰਕੂ ਦਾ ਕੀ ਪਤਾ ਤਿੰਨ ਜਗ੍ਹਾ ਟੱਪ ਕੇ ਆਇਆ ਵਾ ਕੱਲ ਨੂੰ ਉਹਨੇ ਕੀ ਕਰਨਾ